ਇੱਕ ਗੱਡੀ ਹੈ ਜੀ ਜਿਹਦੇ ਉੱਤੇ ਪ੍ਰੈਸ ਲਿਖਿਆ ਹੋਇਆਗਾ ਤੇ ਇੱਥੇ ਲਿਖਿਆ ਗੁਰੂ ਰਾਖਾ, ਅੰਦਰ ਭੋਲੇਨਾਥ ਜੀ ਦੀ ਮੂਰਤੀ ਤੇ ਵਿੱਚ ਬੀੜੀਆਂ ਸਿਗਰਟਾਂ। ਬਾਕੀ ਇਹਨਾਂ ਦਾ ਕਹਿਣਾ ਕਿ ਇਹ ਪ੍ਰੈਸ ਦੀ ਗੱਡੀ ਨਹੀਂ ਹੈਗੀ। ਇੱਧਰ ਵੀ ਪ੍ਰੈਸ ਲਿਖਿਆ ਹੋਇਆ। ਇਹਨਾਂ ਦਾ ਕਹਿਣਾ ਕਿ ਪ੍ਰੈਸ ਦੀ ਗੱਡੀ ਨਹੀਂ ਹੈਗੀ, ਇਹ ਜਿਹੜਾ ਰਿਲਾਇੰਸ ਦਾ ਰਿਲਾਇੰਸ ਕੰਪਨੀ ਦਾ ਜਿਹੜਾ ਪ੍ਰੋਡਕਟ ਹੈ ਉਹ ਡਿਲੀਵਰ ਕਰਦੇ ਆ। ਸੋ भैया, ये लगा लेना यार जरा। ਇਹ ਜਿਹੜਾ ਰਿਲਾਇੰਸ ਕੰਪਨੀ ਦਾ ਪ੍ਰੋਡਕਟ ਡਿਲੀਵਰ ਕਰਦੇ ਆ। भैया, बात करवाना। जो आप पत्रकार हो, प्रेस से हो, किसकी गाड़ी है?
ना जी, ना जी, मेरी जी गाड़ी।
प्रेस किसने लिखा?
ये पहले जिस पे गाड़ी ली थी।
उनसे बात करवाइए फोन पे जरा। उनका क्या नाम है?
उनका जरनैल नाम है।
आपने हटवाया क्यों नहीं प्रेस? है भैया, हटवाया क्यों नहीं?
जी।
एक पता है ये क्राइम है, इस तरह का उपयोग करना, किसी भी ऑर्गेनाइजेशन का उपयोग करना एक तरह का गैर कानूनी काम है, मानते हो हाँ या ना? तो फिर भी आप प्रेस लिखवा के चल रहे हो।
मानते।
ਸੋ ਜੀ ਇਹ ਨੰਬਰ ਲੱਭਦੇ ਪਏ ਆ ਆਪਣੇ ਫੋਨ ਦੇ ਵਿੱਚ ਕਿ ਜਿਨ੍ਹਾਂ ਦੀ ਪਹਿਲੋਂ ਇਹ ਗੱਡੀ ਸੀਗੀ ਤੇ ਉੱਤੇ ਪ੍ਰੈਸ ਜਿਨ੍ਹਾਂ ਨੇ ਲਿਖਵਾਇਆ ਸੀਗਾ। ਗੁਰੂ ਰਾਖਾ ਵੀ ਲਿਖਿਆ, ਕਮਰਸ਼ੀਅਲ ਗੱਡੀ ਹੈ, ਰਿਲਾਇੰਸ ਦਾ ਪ੍ਰੋਡਕਟ ਜਿਹੜਾ ਹੈ ਇਹ ਸ਼ਿਪ ਕਰਦੀ ਹੈ ਗੱਡੀ, ਸ਼ਿਪਮੈਂਟ ਕਰਦੀ ਹੈ ਤੇ ਪ੍ਰੈਸ ਲਿਖਿਆ ਹੋਇਆ ਅੱਗੇ ਵੀ ਤੇ ਪਿੱਛੇ ਵੀ। ਸੋ ਪੱਤਰਕਾਰਾਂ ਦੀ ਨਿਗਾਹ ਪਈ ਤਾਂ ਤੁਰੰਤ ਹੀ ਐਕਸ਼ਨ ਲਿੱਤਾ ਗਿਆ ਕਿ ਇਸ ਗੱਡੀ ਦੇ ਉੱਤੇ ਸਮਾਨ ਜਿਹੜਾ ਲੋਡ ਹੋ ਰਿਹਾ ਰਿਲਾਇੰਸ ਦਾ, ਬਟ ਗੱਡੀ ਤੇ ਪ੍ਰੈਸ ਲਿਖਿਆ ਹੋਇਆ ਤੇ ਕੌਣ ਹੈ ਓਨਰ ਤੇ ਕੀ ਹੈ ਅਸਲੀਅਤ, ਉਹ ਹੁਣ ਦੇਖਦੇ ਹਾਂ। ਬਾਈ ਜੀ ਕਹਿੰਦੇ ਕਿ ਗੱਲ ਕਰਾਉਂਦੇ ਹਾਂ ਜਿਨ੍ਹਾਂ ਨੇ ਪਹਿਲਾਂ ਗੱਡੀ ਯੂਜ਼ ਕੀਤੀ ਹੈ ਐਜ਼ ਅ ਪੱਤਰਕਾਰ, ਬਟ ਨੰਬਰ ਲੱਭ ਰਿਹਾ, ਹਾਲੇ ਤੱਕ ਕੋਈ ਨੰਬਰ ਉਹਨਾਂ ਨੂੰ ਮਿਲਿਆ ਨਹੀਂ। नाम नहीं पता आपको?
जरनैल नाम कुछ है।
नाम से सर्च कर लीजिए सीधा, नाम से सर्च कर लो। मेरे को बताइए क्या नाम है, लाइए मैं सर्च करता हूँ।
लो, मैं निकाल देता हूँ इस नाम से।
ਸੋ ਨੰਬਰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਟ ਨੰਬਰ ਵੀ ਨਹੀਂ ਜਿਹੜਾ ਮਿਲ ਰਿਹਾ ਉਹਨਾਂ ਨੂੰ।
ਨੰਬਰ ਲਿਖਾ ਹੋਗਾ ਜਾਂ ਇਸਕਾ?
ਮੇਰੇ ਕਹਿਣ ਤੇ ਵੀ ਕਿ ਮੈਂ ਕਰ ਦੇਣਾ, ਮੈਨੂੰ ਨੰਬਰ ਦਿਓ, ਬਟ ਉਹ ਫੋਨ ਜਿਹੜਾ ਨਹੀਂ ਦੇਣਾ ਚਾਹੁੰਦੇ, ਆਪ ਖੁਦ ਹੀ ਲੱਭ ਰਹੇ ਆ। ਬਾਕੀ ਕੀ ਅਸਲੀਅਤ ਆ, ਕਾਲ ਕਰ ਰਹੇ ਆ ਹੁਣ। ਹੋਪ ਸੋ ਕਿ ਅਸੀਂ ਇੱਕ ਸਹੀ ਰਿਜ਼ਲਟ ਤੇ ਪਹੁੰਚੀਏ ਤੇ ਸਾਨੂੰ ਪਤਾ ਲੱਗ ਸਕੇ ਕਿ ਗੱਡੀ ਤੇ ਪ੍ਰੈਸ ਜਿਹੜਾ ਲਿਖਿਆ ਉਹ ਕਿਉਂ ਲਿਖਿਆ ਤੇ ਕਿਹਨੇ ਲਿਖਿਆ। ਸੋ ਗੱਲਬਾਤ ਕਰਦੇ ਹਾਂ ਜੋ ਵੀ ਹੋਣਗੇ ਜਿਨ੍ਹਾਂ ਦੇ ਨਾਲ ਵੀ ਇਹ ਗੱਲ ਕਰਾ ਰਹੇ ਆ।
हेलो, बढ़िया जी, ठीक ठाक, आप सुनाओ जी। लो जी, एक बार बात करियो जी। यो जो प्रेस लिखवा रखा है ना आपने गाड़ी के ऊपर, तो यो प्रेस वाला ने रखवा रखे हैं, एक बार बात करना, ये पहले पूछ रहे।
ਹਾਂ ਹਾਂ
ਸਤਿ ਸ਼੍ਰੀ ਅਕਾਲ ਸਰ, ਮੈਂ ਜਰਨਲਿਸਟ ERBAN SINGH ਬੋਲਦਾ ਜਵਾਬ ਏ ਕੁਐਸਚਨ ਮਾਰਕ ਤੋਂ।
ਹਾਂਜੀ ਸਰ।
ਸਰ ਕੀ ਸ਼ੁਭ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ। ਸਰ ਮੈਂ ਇਹ ਥੋੜ੍ਹਾ ਜਿਹਾ ਜਾਣਕਾਰੀ ਲੈਣਾ ਚਾਹੁੰਦਾ ਸੀਗਾ ਵੀ ਜਿਹੜੀ ਗੱਡੀ ਇਹ ਤੁਹਾਡੇ ਕੋਲ ਸੀ ਜੀ ਪਹਿਲਾਂ?
ਪਹਿਲਾਂ ਮੇਰੇ ਲਵੇ ਸੀਗੀ ਜੀ।
ਅੱਛਾ ਜੀ, ਤੇ ਸਰ ਤੁਸੀਂ ਪ੍ਰੈਸ ਤੋਂ ਹੈਗੇ ਹੋ?
ਮੈਂ ਸਰ ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਪ੍ਰੈਸ 'ਚ ਨਾ ਜੀ ਪਲੇਟਾਂ ਨਹੀਂ ਜਾਂਦੀਆਂ ਸੀ ਪਲੇਟਾਂ, ਕੈਮੀਕਲ
ਕਾਹਦੇ 'ਚ ਜਾਂਦਾ ਸੀ ਜੀ?
ਜਿਹੜੇ ਅਖਬਾਰ ਛਪਦੇ ਆ ਜੀ ਤੁਹਾਡੇ, ਜਿਸ ਤੇ ਪਹਿਲਾਂ ਡਾਈ ਜਾਣਦੀ ਹੈ ਜੀ ਸਰ।
ਹਾਂਜੀ ਹਾਂਜੀ।
ਮੈਂ ਉਸ ਕੰਪਨੀ ਤੋਂ ਹਾਂ ਜੀ, ਉਸ ਕੰਪਨੀ ਤੋਂ ਪਹਿਲਾਂ ਇਹ ਗੱਡੀ
ਨਹੀਂ
ਨਹੀਂ, ਤੁਸੀਂ ਉਸ ਕੰਪਨੀ
ਚੱਲਦੀ ਸੀ।
ਤੁਹਾਡੇ ਕੋਲ ਰਜਿਸਟਰਡ
ਤੁਸੀਂ ਉਸ ਕੰਪਨੀ ਤੋਂ ਹੈਗੇ ਹੋ, ਗੱਡੀ ਉਸ ਕੰਪਨੀ ਦੇ ਨਾਮ ਸੀਗੀ? ਮੈਂ ਮੀਡੀਆ ਦੀ ਕੰਪਨੀ ਦੇ ਨਾਮ,
ਕਿੱਦਾਂ ਸਰ, ਕਿੱਦਾਂ ਜੀ?
ਆਰਸੀ ਦੇ ਉੱਪਰ ਕਿਸੇ ਮੀਡੀਆ ਕੰਪਨੀ ਦਾ ਨਾਮ ਸੀਗਾ?
ਨਹੀਂ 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 ਨਹੀਂ
ਫਿਰ ਤੁਸੀਂ ਪ੍ਰੈਸ ਕਿਵੇਂ ਲਿਖਵਾਇਆ ਜੀ? ਉਹਨਾਂ ਨੇ ਅਥਾਰਟੀ ਦਿੱਤੀ ਸੀ ਤੁਹਾਨੂੰ?
ਸਰ। ਹਾਂਜੀ, ਉਹਨਾਂ ਨੇ ਸਰ ਇਹ ਸਾਨੂੰ ਕਿਹਾ ਹੋਇਆ ਸੀਗਾ ਵੀ ਜੇ ਕੋਈ ਰੋਕੇਗਾ ਸਾਡੇ ਨਾਲ ਗੱਲ ਕਰਾ ਦਿਆ ਕਰੋ।
ਕਿਹਾ ਹੋਇਆ ਨਹੀਂ ਸੀ ਉਹਨਾਂ ਨੇ ਕਿ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ ਕੋਈ ਤੁਹਾਨੂੰ?
ਨਹੀਂ
ਨਹੀਂ, ਉਹਨਾਂ ਨੇ ਥੋੜੀ ਲੈਟਰ ਦਿੱਤਾ ਸੀਗਾ, ਮੈਂ ਹੁਣ ਵਾਪਸ ਕਰਤਾ। ਮੇਰੀ ਗੱਡੀ ਮੇਰੇ ਕੋਲ ਤੋਂ ਗੱਡੀ ਨਿਕਲ ਗਈ ਸੀਗੀ, ਮੈਂ ਇਹਨਾਂ ਨੂੰ ਸੇਲ ਕਰਤੀ ਗੱਡੀ।
ਨਹੀਂ ਨਹੀਂ ਸਰ, ਕੋਈ ਸਰਟੀਫਿਕੇਸ਼ਨ ਸੀਗੀ ਤੁਹਾਡੇ ਕੋਲ ਪ੍ਰੈਸ ਲਿਖਵਾਉਣ ਦੀ ਗੱਡੀ ਦੇ ਉੱਤੇ?
ਸਰ ਮੇਰੇ ਕੋਲ ਅਥਾਰਟੀ ਲੈਟਰ ਸੀਗਾ ਜੀ, ਮੈਂ ਲੇਕਿਨ ਹੁਣ ਇਹਨਾਂ ਨੂੰ ਸੇਲ ਕਰਤੀ ਗੱਡੀ, ਹੁਣ ਇਹ ਜ਼ਿੰਮੇਵਾਰ ਹੈ ਇਹਦੇ।
ਨਹੀਂ ਨਹੀਂ, ਤੁਸੀਂ ਹੁਣ ਸੇਲ ਕਰ ਦਿੱਤੀ ਇਹਨਾਂ ਨੂੰ ਗੱਡੀ, ਮਤਲਬ ਐਕਚੁਅਲੀ ਮੇਨ ਇਸ਼ੂ ਇਹ ਹੈ ਕਿ ਇਹ ਹਲੇ ਤੱਕ ਪ੍ਰੈਸ ਲਿਖਵਾਈ ਫਿਰਦੇ ਆ ਤੇ ਅਸੀਂ ਜਸਟ ਤੁਹਾਡੇ ਤੋਂ ਕਨਫਰਮੇਸ਼ਨ ਲੈਣੀ ਹੈ ਕਿ ਤੁਸੀਂ ਜਦੋਂ ਪ੍ਰੈਸ ਲਿਖਵਾਇਆ ਸੀਗਾ ਤੁਹਾਡੇ ਕੋਲ ਕੀ ਅਥਾਰਟੀ ਸੀਗੀ ਪ੍ਰੈਸ ਲਿਖਵਾਉਣ ਦੀ?
ਕੋਈ ਅੱਜ ਨਹੀਂ, ਕੋਈ ਅੱਜ ਦੀ ਨਹੀਂ ਕੱਟੀ ਹੋਈ ਘੱਟੋ ਘੱਟ। ਸਰ ਸਰ ਮੇਰੇ ਕੋਲ ਸਰ ਉਹਨਾਂ ਨੇ ਇੱਕ ਅਥਾਰਟੀ ਲੈਟਰ ਦਿੱਤਾ ਹੋਇਆ ਸੀਗਾ ਜੀ।
ਹਾਂਜੀ
ਜਿਸ ਟਾਈਮ ਮੈਂ ਗੱਡੀ ਉਹਨਾਂ ਕੋਲੋਂ ਹਟਾਈ ਨਾ ਜੀ।
sir, if you don't mind ਤੁਸੀਂ ਅਥਾਰਟੀ ਲੈਟਰ ਦੀ ਕੋਈ ਫੋਟੋ ਭੇਜ ਸਕਦੇ ਹੋ?
ਨਹੀਂ ਸਰ, ਉਹਨਾਂ ਨੇ ਮੇਰੇ ਤੋਂ ਵਾਪਸ ਲੈ ਲਿਆ ਸੀਗਾ ਜਿਸ ਟਾਈਮ ਗੱਡੀ ਹਟਾਈ ਸੀਗੀ ਨਾ ਮੈਂ ਇਹਨਾਂ ਤੋਂ।
ਲੈ ਕੇ ਭੇਜੋ ਜੀ, ਨਹੀਂ ਤਾਂ ਫਿਰ ਤੁਸੀਂ ਵੀ ਪਾਰਟੀ ਬਣੋਗੇ ਇਹਦੇ ਵਿੱਚ।
ਸਰ ਇਹ ਇੱਕ ਤਰ੍ਹਾਂ ਦਾ ਨਾ ਕਾਨੂੰਨੀ ਗੈਰ ਕਾਨੂੰਨੀ ਕੰਮ ਆ ਜਾਂਦਾ ਅਗਰ ਅਸੀਂ ਕਿਸੇ ਵੀ ਆਰਗੇਨਾਈਜੇਸ਼ਨ ਦਾ ਲੋਗੋ ਜਾਂ ਨਾਮ ਲਿਖਦੇ ਹਾਂ, ਹੈ ਨਾ।
ਸਰ ਦੇਖੋ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਮੇਰੀ ਗੱਲ ਤਾਂ ਸੁਣ ਲਓ ਪਲੀਜ਼, ਇੱਕ ਮਿੰਟ, ਮੇਰੀ ਮੇਰੀ ਗੱਲ ਤਾਂ ਸੁਣ
ਤੁਸੀਂ ਤੁਸੀਂ ਸ਼ੁਰੂ ਤੋਂ ਇਸ ਗੱਡੀ ਨੂੰ ਯੂਜ਼ ਕਰ ਰਹੇ ਹੋ ਐਜ਼ ਅ ਪ੍ਰੈਸ, ਪ੍ਰੈਸ ਲਿਖਵਾ ਕੇ, ਕਿਉਂਕਿ ਪ੍ਰੈਸ।
ਸਰ, ਪਹਿਲਾਂ ਮੇਰੀ ਸਰ ਮੇਰੀ ਗੱਲ ਸੁਣੋਗੇ ਪਲੀਜ਼?
ਹਾਂਜੀ ਹਾਂਜੀ ਹਾਂਜੀ
ਦੇਖੋ, ਗੱਡੀ ਮੈਂ ਘੱਟੋ ਘੱਟ ਚਾਰ ਪੰਜ ਮਹੀਨੇ ਹੋ ਗਏ, ਛੇ ਮਹੀਨੇ ਹੋ ਗਏ ਸੇਲ ਕੀਤੀ ਨੂੰ।
ਹਾਂਜੀ।
ਉਹ ਤਾਂ ਇਹਨਾਂ ਦਾ ਫਰਜ਼ ਬਣਦਾ ਨਾ ਜੀ ਹੁਣ ਸਾਫ਼ ਕਰਾਉਣ ਦਾ ਜਾਂ ਉਹ।
ਹਾਂ ਸਰ, ਇਹਨਾਂ ਤੇ ਤਾਂ ਬਣਦਾ ਐਕਸ਼ਨ ਜਿਹੜਾ ਲਿੱਤਾ ਜਾਏਗਾ।
ਤੁਹਾਡੇ ਕੋਲੇ ਸੀਗੀ, ਤੁਹਾਨੂੰ ਹਟਵਾਉਣਾ ਚਾਹੀਦਾ ਸੀਗਾ।
ਬਟ ਇਹ ਕਹਿੰਦੇ ਸੀਗੇ ਕਿ ਤੁਹਾਡੇ ਕੋਲ ਸੀਗੀ ਗੱਡੀ ਤੇ ਤੁਸੀਂ ਪ੍ਰੈਸ ਤੋਂ ਸੀਗੇ, ਤੇ ਅਗਰ ਅਥਾਰਟੀ ਤੁਹਾਡੇ ਕੋਲ ਸੀਗੀ ਤਾਂ ਤੁਹਾਡਾ ਫਰਜ਼ ਬਣਦਾ ਸੀ ਜਦੋਂ ਤੁਸੀਂ ਗੱਡੀ ਕਿਸੇ ਨੂੰ ਹੈਂਡਓਵਰ ਕਰ ਰਹੇ ਹੋ ਉੱਥੋਂ ਪ੍ਰੈਸ ਹਟਵਾਉਣਾ, ਕਿਉਂਕਿ ਕੱਲ ਨੂੰ ਕੋਈ ਬੰਦਾ ਕ੍ਰਾਈਮ ਕਰ ਦਵੇ ਤੇ ਫਿਰ ਬਾਅਦ ਚੋਂ ਨਾਮ ਤੁਹਾਡਾ ਆ ਜਾਵੇ, ਤੁਸੀਂ ਕਦੇ ਸੋਚਿਆ ਨਹੀਂ?
ਮੈਂ ਤਾਂ ਸਰ ਇਹਨਾਂ ਨੂੰ ਕਹਿ ਕੇ ਮੈਂ ਤਾਂ ਇਹਨਾਂ ਨੂੰ ਕਹਿ ਕੇ ਗਿਆ ਸੀਗਾ।
ਨਾਲੇ ਉਹਨਾਂ ਅਥਾਰਟੀ ਤੁਹਾਡੇ ਕੋਲੋਂ ਵਾਪਸ ਲੈ ਲਈ ਨਾ।
ਹਾਂਜੀ।
ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਇਹ ਹਟਵਾ ਲਿਓ।
ਕਿਹਾ ਨਹੀਂ ਸੀ, ਮੀਡੀਆ ਕੰਪਨੀ ਨੇ ਤੁਹਾਡੇ ਕੋਲੋਂ ਅਥਾਰਟੀ ਵਾਪਸ ਲੈ ਲਈ ਸੀ, ਤਾਂ ਤੁਸੀਂ ਇਹਨਾਂ ਤੋਂ ਹਟਵਾਇਆ ਕਿਉਂ ਨਹੀਂ ਉਸ ਟਾਈਮ ਵੀ ਇਹਨੂੰ ਹਟਾ ਦੇ ਪਈ, ਇਹਦੀ ਅਥਾਰਟੀ ਵਾਪਸ ਹੋ ਚੁੱਕੀ ਹੈ।
ਸਰ, ਮੈਂ ਤਾਂ ਘੱਟੋ ਘੱਟ ਪੰਜ ਛੇ ਮਹੀਨੇ ਹੋ ਗਏ ਇਹਨਾਂ ਨੂੰ ਕਿਹਾ ਸੀਗਾ, ਹੁਣ ਮੈਨੂੰ ਕਿਹੜਾ ਪਤਾ ਵੀ ਇਹ ਰੋਡ ਤੇ ਚੱਲ ਰਿਹਾ, ਨਹੀਂ ਹਟਾਇਆ ਜਾਂ ਹਟਾਇਆ, ਮੈਨੂੰ
ਇਹ ਤਾਂ
ਹਾਂ ਬਾਈ, ਕਿਹਾ ਸੀ ਤੈਨੂੰ ਉਹਨਾਂ ਨੇ?
ਦੀ ਨੌਲੇਜ ਨਹੀਂ।
ਤਿੰਨ ਮਹੀਨੇ ਕਹਿ ਰਹੇ ਆ।
ਕਿਹਾ ਸੀ ਤੈਨੂੰ ਉਹਨਾਂ ਨੇ? ਆਓ ਦੇਖੋ, ਉਹ ਮੁੱਕ ਰਿਹਾ।
इन्होंने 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 कहा था आपको ये हटाने के लिए?
नहीं, मेरे को नहीं।
ਬਾਈ ਜੀ, ਇਹ ਤਾਂ ਮੁੱਕਰ ਰਹੇ ਆ ਕਿ ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਹਟਾਉਣ ਨੂੰ।
ਸਰ, ਮੈਨੂੰ ਇੱਕ ਚੀਜ਼ ਦੱਸੋ।